ਹਾਂਜੀ ਕਿਸਾਨ ਵੀਰੋ, ਇਹ ਹੈਗੀ ਜੀ ਆਪਣੀ D B W ਤਿੰਨ ਸੌ ਸਤਾਈ ਵੈਰਾਈਟੀ ਤੇ ਸੁਪਰ ਸੀਡਰ ਦੇ ਨਾਲ ਬਿਜਾਈ ਕੀਤੀ ਸੀ। ਤੇ ਅੱਜ ਆਪਾਂ ਤੀਹ ਦਿਨ ਤੇ ਕਣਕ ਨੂੰ ਪਹਿਲਾ ਪਾਣੀ ਆਪਾਂ ਸ਼ੁਰੂ ਕਰਤਾ। ਤਕਰੀਬਨ ਚੌਂਤੀ ਪੈਂਤੀ ਦਿਨ ਦੇ ਲਗਭਗ ਜਿਹੜੀ ਕਿ ਆਪਣੀ ਸਾਰੀ ਕਣਕ ਭਰ ਜਾਏਗੀ। ਜਿਹੜੀ ਆਪਣੀ ਬਿਜਲੀ ਏ, ਡੇਲੀ ਅੱਠ ਘੰਟੇ ਲਾਈਟ ਆਉਂਦੀ ਏ। ਤੇ ਜਿਹੜੀ ਆਪਾਂ ਯੂਰੀਆ ਖਾਦ ਏ, ਇਹ ਤਕਰੀਬਨ ਆਪਾਂ ਪਾਣੀ ਲਾਉਣ ਤੋਂ ਤਿੰਨ ਚਾਰ ਦਿਨ ਪਹਿਲਾਂ ਆਪਾਂ ਯੂਰੀਆ ਖਾਦ ਪਾ ਦਿੰਦੇ ਹਾਂ। ਤੇ ਜਿਹੜੇ ਆਪਣੇ ਖੇਤਾਂ ਦੇ ਵਿੱਚ ਨਦੀਨ ਨੇ, ਗੁੱਲੀ ਡੰਡਾ ਜਾਂ ਚੌੜੇ ਪੱਤੇ ਨਦੀਨ ਨੇ, ਤਕਰੀਬਨ ਆਪਣੇ ਖੇਤਾਂ ਦੇ ਵਿੱਚ ਕੰਟਰੋਲ ਨੇ। ਦੋ ਤਿੰਨ ਕਿੱਲਿਆਂ ਦੇ ਵਿੱਚ ਆਪਣਾ ਜਿਹੜਾ ਗੁੱਲੀ ਡੰਡਾ ਹੁੰਦਾ ਹੈ, ਉਹ ਆਪਾਂ ਪਿਛਲੇ ਸਾਲ ਪਹਿਲੇ ਪਾਣੀ ਲਾਉਣ ਤੋਂ ਬਾਅਦ ਲੀਡਰ ਸਪਰੇਅ ਕਰਤੀ ਸੀ ਤੇ ਉਸੇ ਦੇ ਨਾਲ ਹੀ ਕੰਟਰੋਲ ਹੋ ਗਿਆ ਸੀ। ਇਸ ਸਾਲ ਦੇਖਦੇ ਹਾਂ ਜਿਸ ਹਿਸਾਬ ਨਾਲ ਜਿਹੜੇ ਨਦੀਨ ਹੁੰਦੇ ਨੇ। ਤੇ ਬਾਕੀ ਇਸ ਖੇਤ ਦੇ ਵਿੱਚ ਆਪਾਂ ਬੰਨੇ ਬੰਨੇ ਤੇ ਜਿਹੜੇ ਆਪਣੇ ਇਹ ਮੈਟਸਲਫੂਰਾਨ, ਜਿਹੜੇ ਕਿ ਚੌੜੇ ਪੱਤੇ ਨਦੀਨ ਨੇ, ਜਿਵੇਂ ਬਾਥੂ ਹੋ ਜਾਂਦਾ, ਉਹ ਥੋੜ੍ਹਾ ਬਹੁਤਾ ਹੋ ਜਾਂਦਾ। ਕੋਈ ਇੰਨੇ ਜ਼ਿਆਦਾ ਜਿਹੜੇ ਕਿ ਆਪਣੇ ਖੇਤਾਂ ਦੇ ਵਿੱਚ ਜਿਹੜੇ ਨਦੀਨ ਇੰਨੇ ਅੜੀਅਲ ਨਹੀਂ ਹੈਗੇ ਤੇ ਯਾਨੀ ਕਿ ਸਪਰੇਅ ਦੇ ਨਾਲ ਇੱਕ ਨਾਲ ਹੀ ਕੰਟਰੋਲ ਹੋ ਜਾਂਦੇ ਨੇ। ਤੇ ਜਿਹੜੀ ਆਪਣੀ ਇੱਥੇ ਬਿਜਲੀ ਹੈ, ਤਕਰੀਬਨ ਅੱਠ ਘੰਟੇ ਡੇਲੀ ਆਉਂਦੀ ਹੈ। ਬਾਕੀ ਤੁਹਾਡੇ ਏਰੀਏ ਦੇ ਵਿੱਚ ਕਿੰਨੀ ਬਿਜਲੀ ਆ ਰਹੀ ਹੈ, ਤਾਂ ਤੁਸੀਂ ਆਪਣੀ ਕਣਕ ਨੂੰ ਪਹਿਲਾ ਪਾਣੀ ਕਿੰਨੇ ਦਿਨ ਦੇ ਲਗਾ ਰਹੇ ਹੋ, ਜ਼ਰੂਰ ਆਪਣਾ ਕਮੈਂਟਾਂ ਦੇ ਵਿੱਚ ਤਜਰਬਾ ਤਜਰਬਾ ਸਾਂਝਾ ਕਰਿਆ ਜੀ। ਧੰਨਵਾਦ।